ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਹੜ੍ਹ ਨਾਲ ਗ੍ਰਸਤ ਹੋਇਆ, ਪਰ ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ ਕਿਹਦੇ ਨਾਲ Link ਹੈ, ਕਿਹੜੀ ਪਾਰਟੀ ਨਾਲ Link ਹੈ, ਕਿਹੜੇ ਸਿਆਸਤਦਾਨਾਂ ਨਾਲ Link ਹੈ? ਆਖਿਰਕਾਰ ਕੀ ਇਹ ਫਲੱਡਸ ਲਿਆਂਦੇ ਗਏ ਹੈ ਜਾਂ ਇਹ ਹੜ੍ਹ ਆਪ ਮੁਹਾਰੇ ਆਏ ਹੈ, ਕੁਦਰਤੀ ਕਰੋਪੀ ਹੈ ਜਾਂ ਮੈਨ ਮੇਡ ਡਿਜ਼ਾਸਟਰ ਹੈ? ਇਹ ਬਹੁਤ ਸਾਰੇ ਸਵਾਲ ਹੁਣ ਤੱਕ ਖੜ੍ਹੇ ਹੁੰਦੇ ਰਹੇ ਔਰ ਇਸ ਉੱਤੇ ਵੱਖ-ਵੱਖ ਤਕਰੀਰਾਂ, ਬਿਆਨਬਾਜ਼ੀਆਂ, ਇਲਜ਼ਾਮ ਤਰਾਸ਼ੀ ਕੀਤੀ ਜਾਂਦੀ ਰਹੀ ਹੈ। ਹੁਣ ਸੁਖਬੀਰ ਬਾਦਲ ਵੀ ਇਸ ਉੱਤੇ ਖੁੱਲ੍ਹ ਕੇ ਬੋਲੇ ਹੈ। ਪਹਿਲਾਂ ਬੀਜੇਪੀ ਦੇ ਲੀਡਰ ਪੰਜਾਬ ਸਰਕਾਰ ਦੇ ਉੱਤੇ ਤੰਜ ਕੱਸਦੇ ਨਜ਼ਰ ਆ ਰਹੇ ਸੀ, ਪਰ ਸੁਖਬੀਰ ਬਾਦਲ ਹੁਣ ਇਸ ਮਸਲੇ ਦੇ ਉੱਤੇ ਬੋਲਦੇ ਸੁਣਾਈ ਦਿੱਤੇ ਨੇ। ਖਾਸ ਤੌਰ ਦੇ ਉੱਤੇ ਹਰਿਆਣੇ ਬਾਰੇ ਸੁਖਬੀਰ ਬਾਦਲ ਦਾ ਵੱਡਾ ਬਿਆਨ, ਹਰਿਆਣਾ ਨੂੰ ਲੈ ਕੇ ਵੀ ਸੁਖਬੀਰ ਬਾਦਲ ਸਿੱਧੇ ਹੋਏ ਬੋਲੇ ਆ। ਉੱਦਾਂ ਸੁਖਬੀਰ ਬਾਦਲ ਦੀ ਜਿਹੜੀ ਦੋਸਤੀ ਹੈ ਉਹ ਹਰਿਆਣੇ ਵਿੱਚ ਖਾਸੀ ਮੰਨੀ ਜਾਂਦੀ ਹੈ, ਜਾਂ ਕਹਿ ਲਈਏ ਕਿ ਪਰਿਵਾਰਕ ਰਿਸ਼ਤੇ ਤੱਕ ਜਿਹੜੇ ਹੈ ਉਹ ਹਰਿਆਣੇ ਵਿੱਚ ਮੰਨੇ ਜਾਂਦੇ ਰਹੇ ਹੈ। ਪਰ ਇਸ ਦੇ ਬਾਵਜੂਦ ਸੁਖਬੀਰ ਬਾਦਲ ਹੁਣ ਬੜੇ ਸਿੱਧੇ ਤੌਰ ਦੇ ਉੱਤੇ ਕੁਝ ਗੱਲਾਂ ਬੋਲਦੇ ਨਜ਼ਰ ਆਏ ਨੇ ਔਰ ਸਾਫ਼ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ ਲੈ ਕੇ ਇੱਕ ਵੱਡਾ ਬਿਆਨ, ਇੱਕ ਵੱਡੀ ਟਿੱਪਣੀ ਕੀ ਬੋਲੇ ਹੈ, ਆਓ ਸੁਣਦੇ ਹਾਂ।
ਤਕਰੀਬਨ ਚਾਰ ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ। ਇੱਕ ਲੱਖ ਦੀ ਸੇਵਾ ਅਸੀਂ ਲੈ ਲਈ ਹੈ, ਇੱਕ ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ। ਹੁਣ ਘੱਟ ਤੋਂ ਘੱਟ ਸਰਕਾਰ ਦੋ ਲੱਖ ਦੀ ਤਾਂ ਤੁਸੀਂ ਕਰ ਲਓ, ਡੀਏਪੀ ਤਾਂ ਦੇ ਦਿਓ। ਅਸੀਂ ਤਾਂ ਆਹ ਵੀ ਫੈਸਲਾ ਕੀਤਾ ਮੁਕਤਸਰ ਵਾਲੇ, ਤੁਹਾਨੂੰ ਪਤਾ ਲੱਗ ਜੂ ਰੋਜ਼ੀ ਤੇ ਸਾਰੇ ਹਲਕਾ ਚੱਲ ਬੈਠੇ ਆ। ਹੁਣ ਜਿਹੜੇ ਉੱਥੇ ਕਿਸਾਨ ਹੈ ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ੍ਹ ਗਈ ਉਹਨਾਂ ਜ਼ਮੀਨਾਂ 'ਚ। ਹੁਣ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਿਆਂ ਦੀ ਮਦਦ ਟਰੈਕਟਰਾਂ ਨਾਲ ਉਹ ਜ਼ਮੀਨ ਵੀ ਆਪਾਂ ਆ ਜਿਹੜਾ
ਕਰਾਂ ਕਰਾਂਗੇ ਸਾਰਿਆਂ ਨੇ ਫੈਸਲਾ ਕੀਤਾ ਜੀ, ਕਰਾਂਗੇ। ਹਾਂ,
ਹਾਂ ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ, ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ ਵਿਚਾਰਿਆਂ ਦਾ ਕੁਝ ਨਹੀਂ ਰਿਹਾ, ਅਸੀਂ ਪੰਜਾਹ ਹਜ਼ਾਰ ਗਰੀਬ ਪਰਿਵਾਰ ਹੈ ਅਸੀਂ ਗਿਣਤੀ ਕੀਤੀ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਕਾਲੀ ਦਲ ਤਰਫੋਂ।
ਬੋਲੇ ਸੋ ਨਿਹਾਲ।
ਪਰਸੋਂ ਅਸੀਂ ਫੌਗਿੰਗ ਮਸ਼ੀਨਾਂ ਲਿੱਤੀਆਂ, ਕੋਈ ਤਿੰਨ ਸੌ ਫੌਗਿੰਗ ਮਸ਼ੀਨ ਲੈ ਲਈ ਹੈ ਤੇ ਹੁਣ ਯੂਥ ਅਕਾਲੀ ਦਲ ਦੀ ਡਿਊਟੀ ਲਾਈ ਹੈ ਕਿ ਹਰ ਰੋਜ਼ ਅਗਲੇ ਮਹੀਨੇ ਵਾਸਤੇ ਉਹਨਾਂ ਪਿੰਡਾਂ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇਅ ਪੂਰੇ ਪਿੰਡ 'ਚ ਲਗਾਤਾਰ ਇੱਕ ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸੀਂ ਕੀਤੀ ਜਾਊਗੀ। ਮਤਲਬ ਦੋ ਤਿੰਨ ਦਿਨਾਂ ਤੋਂ ਸ਼ੁਰੂ ਹੋ ਜਾਊਗੀ ਜਿਹੜੀ ਫੌਗਿੰਗ ਦੀ। ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ ਸਵਾ ਸੌ ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਣਗੇ ਇੱਕ ਮਹੀਨਾ ਪੂਰਾ, ਕਿਉਂਕਿ ਹੁਣ ਪਾਣੀ ਜਦੋਂ ਥੱਲੇ ਚਲਾ ਗਿਆ, ਅਸਲੀ ਸੇਵਾ ਹੁਣ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਉਦੋਂ ਤਾਂ ਨੁਕਸਾਨ ਹੋ ਗਿਆ, ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਯਾਰ, ਦੇਖੋ ਪੰਜਾਬੀ ਖਾਲਸਾ ਜੀ, ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ, ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ। ਹੁਣ ਗੁਜਰਾਤ ਵਿੱਚ ਭੁਚਾਲ ਆਇਆ ਸੀ, ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ, ਘਰ ਬਣਾਉਣ ਵਾਸਤੇ ਸੇਵਾ ਲਿੱਤੀ, ਸਾਰੇ ਕਿਤੇ ਗਏ। ਤਾਮਿਲਨਾਡੂ ਸੁਨਾਮੀ ਆਈ, ਆਪਣੇ ਇੱਥੋਂ ਗਏ ਲੋਕ।
ਜਦੋਂ ਸਾਡੇ ਤੇ ਆਪਣੇ ਵਿਪਤਾ ਪਈ ਆ, ਕੋਈ ਨਹੀਂ ਖੜਾ ਤੁਹਾਡੇ ਨਾਲ। ਕਿਸੇ ਦੇਸ਼ ਦੀ ਨਾ ਸੈਂਟਰ ਸਰਕਾਰ, ਨਾ ਸੂਬਾ ਸਰਕਾਰ, ਨਾ ਕਿਸੇ ਸੂਬੇ ਦੀ ਸਰਕਾਰ, ਨਾ ਕੋਈ ਸੂਬੇ ਕਿਸੇ ਹੋਰ ਸੂਬੇ ਤੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ, ਤੇ ਆਪਾਂ ਹਰ ਵਾਸਤੇ ਖੜਦੇ ਹਾਂ। ਆਹ ਫਰਕ ਹੈ। ਆਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਾਂ ਨੂੰ ਆ। ਦੇਖੋ ਆਪ ਕਿੱਡਾ ਵੱਡਾ ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ, ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ। ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ, ਸਾਰੇ ਆਪਣੇ ਕੋਈ ਕਣਕ ਲੈ ਕੇ ਜਾ ਰਿਹਾ ਸੀ, ਕੋਈ ਰਾਸ਼ਨ ਲੈ ਕੇ ਜਾ ਰਿਹਾ ਸੀ, ਆਪ ਟਰਾਲ ਆਪ ਮੁਹਾਰੇ ਟਰਾਲੀਆਂ ਤੇ ਉੱਥੇ ਗਏ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਸਪਿਰਿਟ ਆ, ਆਪਾਂ ਆਪਣੇ ਪੈਰਾਂ ਤੇ ਖੜਨ ਨੂੰ ਲੋੜ ਵੀ ਨਹੀਂ। ਆਪਣੇ ਆਪਾਂ ਇੰਨੇ ਤਗੜੇ ਆ, ਆਪਾਂ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ, ਤੇ ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਦੇਖ ਲਓ, ਮੈਂ ਗੱਲ ਕਰ ਰਿਹਾ ਸੀ, ਹਰਿਆਣਾ ਵਾਲੇ ਰੋਜ਼ ਰੌਲਾ ਪਾਉਂਦੇ, ਪਾਣੀ ਸਾਨੂੰ ਦਿਓ, ਪਾਣੀ ਸਾਡਾ ਲੈ ਗਏ ਰਾਜਸਥਾਨ ਵਾਲੇ, ਅੱਧਾ ਪਾਣੀ ਲੈ ਗਏ। ਜਦੋਂ ਪਾਣੀ ਨਾਲ ਤਬਾਹੀ ਹੋਈ, ਇੱਕ ਰੁਪਈਏ ਦੀ ਮਦਦ ਨਹੀਂ ਕੀਤੀ। ਲੈਣ ਵਾਸਤੇ ਸੱਦ, ਖੋਹਣ ਵਾਸਤੇ ਆਪਣਾ ਤਿਆਰ ਤਿਆਰ ਹੈ, ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਨਹੀਂ ਦਿੱਤਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ, ਆਪਣੇ ਆਪ ਹੀ ਤਕੜਾ ਹੋਣਾ ਪੈਣਾ, ਆਪਣੇ ਆਪ ਹੀ ਤਗੜਾ ਹੋਣਾ ਪੈਣਾ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਤੋ ਇਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ। ਤੁਸੀਂ ਅੱਜ ਮੁਕਤਸਰ ਜ਼ਿਲ੍ਹੇ ਤਰਫੋਂ ਆਪਾਂ ਇੱਥੋਂ ਆਪਾਂ ਸੌ ਟਰੱਕ ਦੇਖੋ ਭਰਿਆ ਪਿਆ, ਡੱਟੇ ਟਰੱਕ ਹੈ। ਆਪਾਂ ਹੁਣ ਜਿਹੜੇ ਯੂਥ ਮੁੰਡੇ ਦੇ ਡਿਊਟੀ ਲਾਈ ਹੈ ਸਾਰੇ, ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ ਪਿੰਡ ਵਿੱਚ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ।